ਰਾਜ ਸਿੰਘ ਬਦੇਸ਼ਾ ਨੇ ਕੈਲੀਫੋਰਨੀਆ ਰਾਜ ਵਿੱਚ ਫ੍ਰੈਜ਼ਨੋ ਕਾਉਂਟੀ ਅੰਦਰ ਪਹਿਲਾ ਦਸਤਾਰਧਾਰੀ ਸਿੱਖ ਜੱਜ ਬਣ ਕੇ ਇਤਿਹਾਸ ਰਚਿਆ। ਵੀਰਵਾਰ ਨੂੰ ਬਦੇਸ਼ਾ ਨੇ ਫ੍ਰੈਜ਼ਨੋ ਭਾਈਚਾਰੇ ਦੇ ਸੈਂਕੜੇ ਮੈਂਬਰਾਂ ਦੇ ਸਾਹਮਣੇ ਸਿਟੀ ਹਾਲ ਵਿਖੇ ਬਲੈਕ ਰੋਬ, ਯਾਨੀ ਕਿ ਜੱਜ ਵਾਲੇ ਕੱਪੜੇ ਪਾ ਕੇ ਜੱਜ ਵਜੋਂ ਅਧਿਕਾਰਤ ਤੌਰ ਤੇ ਨਿਯੁਕਤੀ ਹਾਸਲ ਕੀਤੀ ਹੈ। ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਜ਼ਮ ਨੇ ਬਦੇਸ਼ਾ ਦੇ ਬਤੌਰ ਜੱਜ ਨਿਯੁਕਤੀ ਦਾ ਐਲਾਨ 3 ਮਈ ਨੂੰ ਕੀਤਾ ਸੀ। ਫ੍ਰੈਜ਼ਨੋ ਸ਼ਹਿਰ ਦੇ ਅਟਾਰਨੀ ਨੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਸਾਲ 2022 ਤੋਂ ਰਾਜ ਸਿੰਘ ਬਦੇਸ਼ਾ ਸ਼ਹਿਰ ਦੇ ਅਟਾਰਨੀ ਦਫ਼ਤਰ ਵਿੱਚ ਚੀਫ ਅਸਿਸਟੈਂਟ ਵਜੋਂ ਸੇਵਾਵਾਂ ਨਿਭਾ ਰਹੇ ਹਨ। ਉਹਨਾਂ ਨੇ ਸਾਲ 2022 ਤੋਂ ਲੈ ਕੇ ਚੀਫ ਅਟਾਰਨੀ ਦਫ਼ਤਰ ਵਿੱਚ ਵੱਖ-ਵੱਖ ਅਹੁਦਿਆਂ ਤੇ ਜ਼ਿੰਮੇਵਾਰੀਆਂ ਨਿਭਾਈਆਂ ਨੇ। ਬਦੇਸ਼ਾ ਨੇ Juris Doctor degree University of California ਦੇ ਸੈਨ ਫਰਾਂਸਿਸਕੋ ਵਿਖੇ ਸਥਿਤ ਲਾਅ ਕਾਲਜ ਤੋਂ ਇਹ ਪ੍ਰਾਪਤ ਕੀਤੀ ਹੈ। ਬਦੇਸ਼ਾ ਦੀ ਨਿਯੁਕਤੀ ਜੱਜ ਜੌਨ ਐਨ ਕਾਪੇਟਨ ਦੀ ਸੇਵਾ ਮੁਕਤੀ ਦੇ ਨਾਲ ਹੋਈ ਹੈ। ਉਹਨਾਂ ਨੇ ਇਹ ਖਾਲੀ ਜਗ੍ਹਾ ਭਰੀ ਹੈ। ਬਦੇਸ਼ਾ ਕੈਲੀਫੋਰਨੀਆ ਸਟੇਟ ਅੰਦਰ ਪਹਿਲਾ ਸਿੱਖ ਜੱਜ ਹੈ ਜੋ ਕਿ ਦਸਤਾਰਧਾਰੀ ਵੀ ਹੈ। ਇਸ ਮੌਕੇ ਇਸ ਸਫ਼ਰ ਅੰਦਰ ਉਸ ਦਾ ਸਹਿਯੋਗ ਕਰਨ ਵਾਲੇ ਸਾਰਿਆਂ ਦਾ ਬਦੇਸ਼ਾ ਨੇ ਧੰਨਵਾਦ ਵੀ ਕੀਤਾ ਹੈ, ਜਿਨ੍ਹਾਂ ਦੀ ਸਦਕਾ ਉਹ ਇਹ ਮੁਕਾਮ ਹਾਸਲ ਕਰ ਸਕਿਆ। ਜੱਜ ਬਣਨ ਅਤੇ ਇੱਕ ਕੋਰਟ ਰੂਮ ਨੂੰ ਚਲਾਉਣ ਦੇ ਸੁਪਨੇ ਨਾਲ ਮੈਂ ਵੱਡਾ ਹੋਇਆ, ਕਿਉਂਕਿ ਕਾਨੂੰਨ ਅੰਦਰ ਮੈਂ ਆਪਣਾ ਸਫ਼ਰ ਬਤੌਰ ਵਿਦਿਆਰਥੀ ਲਗਭਗ 2 ਦਹਾਕੇ ਪਹਿਲਾਂ ਸ਼ੁਰੂ ਕੀਤਾ ਸੀ। ਮੇਰੇ ਜਿਹਾ ਅੰਮ੍ਰਿਤਧਾਰੀ ਤੇ ਦਸਤਾਰਧਾਰੀ ਸਿੱਖ ਕੋਰਟ ਰੂਮ ਦੇ ਅੰਦਰ ਦਾਖਲਾ ਵੀ ਨਹੀਂ ਲੈ ਸਕਦਾ ਸੀ। ਬਲੈਕ ਰੋਬ ਪਾਉਣ ਦੀ ਗੱਲ ਤਾਂ ਇੱਕ ਪਾਸੇ ਰਹੀ ਅਤੇ ਨਿਆਂ ਦੇ ਰੱਖਿਅਕ ਵਜੋਂ ਕੰਮ ਕਰਨਾ ਵੀ। ਇਹ ਕੁਝ ਜੂਰਿਸਟ, ਪ੍ਰੀਜ਼ਾਈਡਿੰਗ ਜੱਜਾਂ ਤੇ ਜਸਟਿਸਾਂ ਦੀ ਦੂਰ ਅੰਦੇਸ਼ੀ ਅਤੇ ਸਮਝ ਨਾਲ ਹੀ ਸੰਭਵ ਹੋ ਸਕਿਆ। ਮੈਂ ਆਪਣੇ ਰਸਤੇ ਉੱਤੇ ਤੁਰਦਾ ਰਿਹਾ। ਇਹ ਸ਼ਬਦ ਬਦੇਸ਼ਾ ਨੇ ਜਦੋਂ ਜੱਜ ਬਣਿਆ, ਸਾਰਿਆਂ ਦੇ ਸਾਹਮਣੇ ਪ੍ਰਗਟ ਕੀਤੇ ਨੇ। ਰਾਜ ਸਿੰਘ ਬਦੇਸ਼ਾ ਦੇ ਜੱਜ ਬਣਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਹੈ। ਮੁਬਾਰਕਬਾਦ ਦੇਣੀ ਬਣਦੀ ਵੀ ਹੈ। ਇੱਕ ਅੰਮ੍ਰਿਤਧਾਰੀ ਦਸਤਾਰਧਾਰੀ ਨੌਜਵਾਨ ਕੈਲੀਫੋਰਨੀਆ ਦੇ ਵਿੱਚ ਜੱਜ ਬਣਿਆ। ਪੂਰਾ ਕੋਰਟ ਰੂਮ ਹੁਣ ਉਹ ਚਲਾਵੇਗਾ ਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਉਹ ਵਾਹਿਗੁਰੂ ਦੀ ਦਿੱਤੀ ਹੋਈ ਦਾਤ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਸਹੀ ਤੇ ਵਧੀਆ ਫੈਸਲੇ ਕਰਨ।